ਬੌਣੀ ਸੋਚ, ਗਮਲਿਆਂ 'ਚ ਬੌਣੇ ਰੁੱਖ, ਕਿਵੇਂ ਦੇਣਗੇ ਮਜਬੂਰ ਇਹ ਛਾਵਾਂ ਘਨੇਰੀਆਂ? ਤਿਰਵੇਣੀਆਂ, ਢਾਬਾਂ ਤੇ ਬਾਬਿਆਂ ਵਰਗੇ ਬੋਹੜਾਂ ਨੂੰ ਜੜ੍ਹੋਂ ਪੁੱਟ ਗਈਆਂ ਅੰਨ੍ਹੇ ਵਿਕਾਸ ਦੀਆਂ ਹਨੇਰੀਆਂ। ਸਾਂਝੀ ਥਾਂ ਤੇ ਸਾਧਾਂ ਸੰਤਾਂ ਡੇਰੇ ਭੋਰੇ ਉਸਾਰ ਲਏ, ਰੁੱਖ ਬਣ ਗਏ ਲੰਗਰ ਦੇ ਬਾਲਣ ਦੀਆਂ ਢੇਰੀਆਂ। ਗਾਲੜ ਪਟਵਾਰੀਆਂ ਨੇ ਬਾਗ ਹੀ ਉਜਾੜ ਤੇ, ਬਲਿਹਾਰੀ ਕੁਦਰਤ ਵਸਿਆ ਤੋਂ ਨਜ਼ਰਾਂ ਕਿਉਂ ਫੇਰੀਆਂ? ਬਲਿਹਾਰੀ ਕੁਦਰਤ ਵਸਿਆ ਤੋਂ ਨਜ਼ਰਾਂ ਕਿਉਂ ਫੇਰੀਆਂ? ਜੰਗਲ ਵੱਢ ਕੇ ਕੰਕਰੀਟ ਦੇ ਜੰਗਲ ਉਸਾਰ ਤੇ, ਸੜਕਾਂ ਕਿਨਾਰੇ ਲਾਈਆਂ ਨੇ ਮਲਬੇ ਦੀਆਂ ਢੇਰੀਆਂ। ਹਾੜ੍ਹੀ ਸਾਉਣੀ ਧਰਤੀ ਤੋਂ ਰੁੱਖਾਂ ਨੂੰ ਫੂਕਦੇ, ਕਿੱਥੋਂ ਭਾਲਦੇ ਹੋ ਉਮਰਾਂ ਲੰਮੇਰੀਆਂ? ਹੁਣ ਵਣ, ਕਰੀਰ, ਰੇਰੂ ਤੇ ਫਲਾਹ ਨਹੀਂ ਰਹੇ, ਬਸ ਨਦੀ ਕਿਨਾਰੇ ਰੁੱਖੜਾ ਨੇ ਕਿੱਕਰਾਂ ਤੇ ਬੇਰੀਆਂ। ਧੁੱਪ ਸਹਿ ਕੇ ਰੁੱਖ ਸਭ ਨੂੰ ਛਾਂ ਦੇ ਰਹੇ, ਪੰਘੂੜੇ ਤੋਂ ਅਰਥੀ ਤੱਕ ਰੁੱਖਾਂ ਨਾਲ ਸਾਂਝਾਂ ਨੇ ਮੇਰੀਆਂ। ਪੰਘੂੜੇ ਤੋਂ ਅਰਥੀ ਤੱਕ ਰੁੱਖ ਨਾਲ ਸਾਂਝਾਂ ਨੇ ਮੇਰੀਆਂ।